ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer TV YouTube channel 'ਚ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਆਪਾਂ 5911 tractor ਖੜਾ ਹੋਇਆ। ਇਹ tractor 1996 ਮਾਡਲ tractor ਹੈ ਤੇ tractor ਦੀ ਕੰਡੀਸ਼ਨ ਠੀਕ ਹੈ, ਓਰੀਜਨਲ ਹੈ ਜੋ ਵੀ ਹੈਗਾ। ਤੇ ਇਹ ਵੀਡੀਓ ਆਪਾਂ ਤਾਂ ਬਣਾਉਣ ਡਏ ਆ, ਇਹ tractor ਵਿੱਚ ਇੱਕ ਕਮੀ ਹੈ। ਕਈ ਵਾਰ ਕੋਈ ਐਕਸਪਰਟ ਹੁੰਦੇ ਨੇ ਬਾਈ 911 ਦੇ, ਤੇ ਉਹ ਇਸ ਕਮੀ ਨੂੰ ਜੇ ਦੂਰ ਕਰ ਸਕਣ ਤੇ ਦੱਸਣ। ਤੇ ਉਂਝ tractor ਦੇ ਇੰਜਨ ਵਗੈਰਾ 'ਚ ਕੋਈ ਕਮੀ ਨਹੀਂ ਗੀ, ਜ਼ੋਰ ਪੱਖੋਂ ਵੀ ਠੀਕ ਹੈ ਤੇ ਖਿਚਾਈ ਵੀ ਵਧੀਆ ਕਰਦਾ, ਮਤਲਬ ਕਿ ਕੋਈ ਪ੍ਰੋਬਲਮ ਨਹੀਂ ਹੈਗੀ tractor 'ਚ। ਇਹ 'ਚ ਪ੍ਰੋਬਲਮ ਹੈ ਸਿਰਫ ਬ੍ਰੇਕਾਂ ਦੀ, ਬ੍ਰੇਕਾਂ ਦੀ ਪ੍ਰੋਬਲਮ ਹੈ। ਇਹਦੇ ਕਈ ਵਾਰ ਪਹਿਲਾਂ ਵੀ ਸਿਲੰਡਰ ਪਵਾ ਚੁੱਕੇ ਹਾਂ ਬ੍ਰੇਕਾਂ ਵਾਲੇ, ਤੇ ਬਟ ਉਹ ਥੋੜਾ ਟਾਈਮ ਹੀ ਕਾਢ ਕੱਢਦੇ ਨੇ, ਫਿਰ ਬ੍ਰੇਕਾਂ ਕੰਮ ਛੱਡ ਜਾਂਦੀਆਂ ਨੇ। ਹੁਣ ਪਿੱਛੇ ਮਿਸਤਰੀ ਦੇ ਕਹਿਣ ਤੇ ਇਹਦਾ ਮਤਲਬ ਕਿ ਸਾਰਾ ਵਰਕ ਕਰਾਇਆ ਸੀ, ਰਿਡਕਸ਼ਨਾਂ ਵਗੈਰਾ ਵੀ ਖੁਲਵਾਈਆਂ ਸੀ, ਸਾਰਾ ਕੁਝ ਖੁਲਵਾ ਕੇ ਮਿਸਤਰੀ ਕਹਿੰਦਾ ਪਲੇ ਵਗੈਰਾ ਇਹਦੀ ਕੱਢ ਦਿੰਦੇ ਆਪਾਂ ਤੇ ਫਿਰ ਵਧੀਆ ਵਰਕ ਕਰਨਗੀਆਂ। ਤੇ ਪਲੇ ਵਗੈਰਾ ਸਾਰਾ ਕੁਝ ਕੱਢ ਕੇ ਪੈਡਲਾਂ ਦੀ ਤੇ ਨਵੇਂ ਜੈਨੂਅਨ ਸਿਲੰਡਰ ਪਵਾਏ ਸੀ ਇਹਨੂੰ HMT ਦੇ 911 ਦੇ। ਤੇ ਪਰ ਫਿਰ ਵੀ ਬ੍ਰੇਕਾਂ ਜ਼ਿਆਦਾ ਟਾਈਮ ਨਹੀਂ ਚੱਲੀਆਂ, ਕੋਈ 4-5 ਮਹੀਨੇ ਹੀ ਚੱਲੀਆਂ ਨੇ। ਇਹਦੇ ਲੈਦਰ ਜਾਮ ਹੋ ਜਾਂਦੇ ਨੇ ਤੇ ਸੀਜ਼ ਹੋ ਜਾਂਦੇ ਨੇ, ਜਾਮ ਹੋ ਕੇ ਮਤਲਬ ਕਿ ਧੂੰਆਂ ਕੱਢ ਜਾਂਦੇ ਨੇ। ਫਿਰ ਇਹਦੀ ਮਤਲਬ ਕਿ ਪ੍ਰੈਸ਼ਰ ਲੀਕ ਕਰਕੇ ਫਿਰ ਇਹ ਚੱਲਦਾ ਤੇ ਬ੍ਰੇਕਾਂ ਕੰਮ ਛੱਡ ਜਾਂਦੀਆਂ ਨੇ। ਸਿਰਫ 3-4 ਮਹੀਨੇ ਹੀ ਸਿਲੰਡਰ ਪਵਾਉਣ ਤੋਂ ਬਾਅਦ ਚੱਲਦਾ। ਤੇ ਜੇ ਕਿਸੇ ਬਾਈ ਕੋਲ ਇਹਦਾ ਕੋਈ ਖਾਸ ਇਲਾਜ ਹੋਵੇ ਤੇ ਜ਼ਰੂਰ ਆਪਣੇ ਕਮੈਂਟਾਂ 'ਚ ਰਾਏ ਦਿਓ, ਦੱਸਿਓ, ਕਿਉਂਕਿ ਕੋਈ ਵਾਰ ਕੋਈ ਬਾਈ ਐਕਸਪਰਟ ਹੁੰਦੇ ਨੇ ਇਸ ਚੀਜ਼ ਦੇ। ਬਾਕੀ tractor ਦੀ ਕੰਡੀਸ਼ਨ ਵੇਖ ਸਕਦੇ ਹੋ, DI ਹੋਇਆ ਹੋਇਆ tractor ਤੇ ਇੰਜਨ ਵਗੈਰਾ ਸਾਰਾ ਕੁਝ ਓਕੇ ਵੇ, ਕੰਮ ਹੋਇਆ ਇੰਜਨ ਦਾ। ਤੇ ਜੇ ਕਿਸੇ ਬਾਈ ਕੋਲ ਇਸ ਚੀਜ਼ ਦਾ ਇਲਾਜ ਹੋਵੇ ਤੇ ਜ਼ਰੂਰ ਦੱਸਿਆ ਜੇ। ਧੰਨਵਾਦ ਜੀ।